ਅਸੀਂ ਭੋਗਪੁਰ, ਜੋ ਜਲੰਧਰ ਏਰੀਆ ਦੇ ਵਿੱਚ ਭੋਗਪੁਰ ਪੈਂਦਾ ਹੈ, ਇੱਥੇ ਇੱਕ ਸ਼ੂਗਰ ਮਿੱਲ ਹੈ। ਸ਼ੂਗਰ ਮਿੱਲ ਦੇ ਵਿੱਚ ਸੀ ਐਨ ਜੀ ਪਲਾਂਟ ਲੱਗ- ਲੱਗਣਾ ਸੀ। ਇਹਦੀ ਵਿਰੋਧਤਾ ਕਰਨ ਸਮਾਜ ਸੇਵਕ ਜਥੇਬੰਦੀਆਂ ਤੇ ਹੋਰ ਸਮਾਜ ਸੇਵਕ ਜਥੇਬੰਦੀਆਂ ਵੱਲੋਂ ਵੱਲੋਂ ਇੱਕ ਫੰਕਸ਼ਨ ਰੱਖਿਆ ਗਿਆ ਸੀ। ਉਹਦੇ ਵਿੱਚ ਅੱਜ ਸੁਣਦੇ ਆ ਬੁਲਾਰਿਆਂ ਨੇ ਇਸ ਸੰਬੰਧ ਵਿੱਚ ਕੀ ਕਿਹਾ। ਡਾਕਟਰ ਸਾਹਿਬ ਜੀ, ਤੁਸੀਂ ਭੋਗਪੁਰ ਦੇ ਵਿੱਚ ਆਏ ਆ।
ਹਾਂਜੀ।
ਕਿਸਾਨ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ, ਸਾਰੀਆਂ ਸਮਾਜ ਜਥੇਬੰਦੀਆਂ ਤੁਹਾਡੇ ਨਾਲ ਆ।
ਜੀ।
ਸੀ ਐਨ ਜੀ ਪਲਾਂਟ ਜਿਹੜਾ ਮਿਲ ਦੇ ਵਿੱਚ ਲੱਗਣਾ, ਉਸ ਸੰਬੰਧ ਤੁਸੀਂ ਆਏ ਗਹਿਰਾਈ ਨਾਲ ਤੁਸੀਂ ਦੱਸਿਆ ਵੀ ਆ, ਇਹ ਮੀਡੀਆ ਦੇ ਉੱਤੇ ਜਾਣਾ ਸਾਰਾ।
ਜੀ।
ਤੁਸੀਂ ਇਹ ਦੱਸੋ ਵੀ ਇਹਦਾ ਕੀ ਹੋਣਾ ਚਾਹੀਦਾ ਐਂਡ?
ਜੀ। ਦੇਖੋ ਜੀ, ਪੰਜਾਬ ਵਰਗੀ ਜਰਖੇਜ਼ ਧਰਤੀ ਉੱਤੇ ਤਾਂ ਇਹ ਜਿਹੜੇ ਬਾਇਓਗੈਸ ਪਲਾਂਟ ਨੇ, ਇਹ ਲੱਗਣੇ ਹੀ ਨਹੀਂ ਚਾਹੀਦੇ।
ਠੀਕ।
ਕਿਉਂਕਿ ਇਹ ਬਾਇਓਗੈਸ ਪਲਾਂਟ ਜਿੱਥੇ ਵੀ ਲੱਗਣ ਨਾ, ਉਹਦੇ ਤੋਂ ਘੱਟੋ ਘੱਟ ਪੰਦਰਾਂ ਕਿਲੋਮੀਟਰ ਦਾ ਏਰੀਆ ਨਾਨ ਰੈਜ਼ੀਡੈਂਸ਼ੀਅਲ ਹੋਣਾ ਚਾਹੀਦਾ।
ਠੀਕ ਹੈ।
ਕਿਉਂਕਿ ਇਹਦੇ ਨਾਲ ਜੋ ਪਾਣੀ ਥੱਲੇ ਪੋਲੂਟ ਹੋਣੇ ਆ, ਜਿਹੜੇ ਕੈਮੀਕਲ ਬਣਨੇ ਆ, ਉਹਨਾਂ ਕੈਮੀਕਲਾਂ ਦੇ ਨਾਲ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਕੈਂਸਰ ਹੋਏਗਾ। ਇਕੱਲਾ ਕੈਂਸਰ ਹੀ ਨਹੀਂ ਹੋਏਗਾ, ਉਹਨਾਂ ਦੇ ਹਾਰਮੋਨਲ ਡਿਸਟਰਬੈਂਸਸ ਹੋਣਗੀਆਂ। ਹਾਰਮੋਨਲ ਡਿਸਟਰਬੈਂਸਸ ਦੇ ਨਾਲ ਜਿਹੜੀਆਂ ਹੋਣਗੀਆਂ, ਉਹਨਾਂ ਦੀ ਪ੍ਰਜਨਨ ਜਿਹੜੀ ਸਮਤਾ ਹੈਗੀ ਹੈ ਹੈਂ ਉਹਨਾਂ ਦੇ ਬੱਚੇ ਪੈਦਾ ਕਰਨ ਦੀ ਤਾਕਤ ਖਤਮ ਹੋ ਜਾਏਗੀ ਤੇ ਸਾਡੀਆਂ ਨਸਲਾਂ ਬਰਬਾਦ ਹੀ ਨਹੀਂ ਹੋਣਗੀਆਂ, ਖਤਮ ਹੋ ਜਾਣਗੀਆਂ। ਕੈਂਸਰ ਨਾਲ ਤਾਂ ਬਰਬਾਦ ਹੋਣਗੀਆਂ, ਪਰ ਜਿਹੜੀਆਂ ਹਾਰਮੋਨਲ ਡਿਸਟਰਬੈਂਸ ਆ, ਉਹਦੇ ਨਾਲ ਤੇ ਨਸਲਾਂ ਹੀ ਖਤਮ ਹੋ ਜਾਣਗੀਆਂ। ਇਸ ਕਰਕੇ ਅਸੀਂ ਆਪਣੀਆਂ ਨਸਲਾਂ ਖਤਮ ਨਹੀਂ ਹੋਣ ਦਿਆਂਗੇ, ਇਹ ਬਾਇਓਗੈਸ ਪਲਾਂਟ ਲੱਗਣ ਨਹੀਂ ਦਿਆਂਗੇ। ਸਰਕਾਰ ਜੋ ਕਹਿ ਰਹੀ ਹੈ ਕਲੀਨ ਐਨਰਜੀ ਹੈ, ਗ੍ਰੀਨ ਐਨਰਜੀ ਹੈ, ਨਾ ਤਾਂ ਇਹ ਕਲੀਨ ਹੈ, ਨਾ ਤਾਂ ਇਹ ਗ੍ਰੀਨ ਹੈ, ਕਿਉਂਕਿ ਪਹਿਲਾਂ ਵੀ ਸਾਨੂੰ ਗ੍ਰੀਨ ਰੈਵੋਲੂਸ਼ਨ ਦੇ ਨਾਂ ਤੇ ਇੱਕ ਕੋਡ ਦਿੱਤਾ ਗਿਆ ਸੀ, ਜਿਹਦੇ ਨਾਲ ਪੂਰੀ ਮਾਲਵਾ ਔਰ ਪੂਰਾ ਪੰਜਾਬ ਅੱਜ ਇੱਕ ਕੈਂਸਰ ਬੈਲਟ ਬਣ ਗਿਆ। ਇਹ ਕੈਂਸਰ ਦੀ ਜਿਹੜੀ ਉਹ ਬੈਲਟ ਹੈ, ਉਹਨੂੰ ਦਸ ਗੁਣਾ ਹੋਰ ਵਧਾਉਣ ਵਾਸਤੇ ਇਹ ਪਲਾਂਟ ਲਿਆਂਦੇ ਜਾ ਰਹੇ ਨੇ। ਇਹ ਬਹੁਤ ਬੜੀ ਇੰਟਰਨੈਸ਼ਨਲ ਸਾਜ਼ਿਸ਼ ਹੋਈ ਹੈ। ਸਾਜ਼ਿਸ਼ ਦੇ ਦੌਰਾਨ ਇਹਨਾਂ ਨੇ ਕਿਸਾਨਾਂ ਨੂੰ ਪਹਿਲਾਂ ਬਦਨਾਮ ਕੀਤਾ ਪਰਾਲੀ ਦੇ ਨਾਂ ਤੇ ਕਿ ਕਿਸਾਨ ਪਰਾਲੀ ਸਾੜਦੇ ਨੇ। ਪਰਾਲੀ ਤੇ ਸਾੜ ਕੇ ਪਰਾਲੀ ਸਾੜਦੇ ਨੇ ਤੇ ਉਹਦੇ ਨਾਂ ਤੇ ਕਿਸਾਨਾਂ ਨੂੰ ਮੁਜਰਮ ਬਣਾਇਆ ਗਿਆ, ਨਾ ਕੇਵਲ ਸਮਾਜ ਦੀਆਂ ਨਜ਼ਰਾਂ 'ਚ ਬਲਕਿ ਉਹਨਾਂ ਦੀਆਂ ਆਪਣੀਆਂ ਨਜ਼ਰਾਂ 'ਚ, ਉਹਨਾਂ ਦੇ ਘਰ ਵਾਲਿਆਂ ਦੀਆਂ ਨਜ਼ਰਾਂ 'ਚ। ਜਦੋਂ ਉਹ ਕਿਸਾਨ ਆਪਣੇ ਆਪ ਨੂੰ ਮੁਜਰਮ ਮਹਿਸੂਸ ਕਰਨ ਲੱਗੇ ਤੇ ਸਰਕਾਰ ਨੇ ਉਸ ਗੱਲ ਦੀ ਆੜ ਲੈ ਕੇ, ਪਰਾਲੀ ਦੀ ਸਾਜ਼ਿਸ਼ ਦੀ ਆੜ ਲੈ ਕੇ ਕਰੋੜਾਂ ਦਰਖਤ ਵੱਢ ਦਿੱਤੇ ਵੱਡੇ ਹਾਈਵੇ ਪ੍ਰੋਜੈਕਟਾਂ ਦੀ, ਜਿਨ੍ਹਾਂ ਦੀ ਕੋਈ ਲੋੜ ਹੀ ਨਹੀਂ ਸੀ ਪੰਜਾਬ ਨੂੰ। ਫਿਰ ਉਹ ਪ੍ਰੋਜੈ- ਉਹ ਦਰ- ਦਰਖਤ ਵੱਢ ਦਿੱਤੇ। ਕਿਸਾਨ ਜਦੋਂ ਪਰਾਲੀ ਸਾੜਦਾ ਹੈ ਤੇ ਉਹਦੇ ਉੱਤੇ ਕੇਸ ਫਿੱਟ ਕੀਤੇ ਜਾਂਦੇ ਨੇ, ਉਹਨੂੰ ਜੇਲ੍ਹ ਕੀਤੀ ਜਾਂਦੀ ਹੈ, ਜੁਰਮਾਨੇ ਕੀਤੇ ਜਾਂਦੇ ਨੇ। ਉਹ ਕਰੋੜਾਂ ਦਰਖਤ ਵੱਢਣ ਵਾਲਿਆਂ ਚੋਂ ਕਿਸੇ ਨੂੰ ਜੇਲ੍ਹ ਨਹੀਂ ਹੋਈ ਅੱਜ ਤੱਕ, ਕਿਸੇ ਨੂੰ ਜੁਰਮਾਨਾ ਨਹੀਂ ਹੋਇਆ। ਅੱਜ ਵੀ ਜੇ ਆਡਿਟ ਲਾਇਆ ਜਾਏ, ਕਾਰਬਨ ਆਡਿਟ, ਜਿਹੜੇ ਦਰਖਤ ਸਰਕਾਰ ਨੇ ਪਰਾਲੀ ਦੀ ਸਾਜ਼ਿਸ਼ ਦੇ ਨਾਂ ਤੇ ਕਿਸਾਨ ਨੂੰ ਬਦਨਾਮ ਕਰਕੇ, ਉਹਨੂੰ ਮੁਜਰਮ ਠਹਿਰਾ ਕੇ ਉਹਦੀ ਆੜ ਵਿੱਚ ਵੱਢੇ, ਉਹ ਦਰਖਤਾਂ ਦਾ ਕਾਰਬਨ ਆਡਿਟ ਅਗਰ ਲੱਗੇ ਤੇ ਪਰਾਲੀ ਸਾੜਨ ਦੇ ਨਾਲ ਜਿਹੜੀ ਕਾਰਬਨ ਡਾਈਆਕਸਾਈਡ ਪੈਦਾ ਹੁੰਦੀ ਆ, ਉਹ ਹਲਕੀ ਪੈ ਜਾਏਗੀ।
ਯਾਨੀ ਅਸਲੀ ਮੁਜਰਮ ਸਰਕਾਰ ਹੈ। ਸਰਕਾਰ ਨੇ ਬਹੁਤ ਲੰਬੀ ਸਾਜ਼ਿਸ਼ ਸੀ, ਪਿਛਲੇ ਵੀਹ ਪੱਚੀ ਸਾਲਾਂ ਤੋਂ ਚੱਲ ਰਹੀ ਸੀ। ਮਲਟੀਨੈਸ਼ਨਲ ਘਰਾਣੇ ਜਰਮਨੀ ਦੇ, ਡੈਨਮਾਰਕ ਦੇ, ਪਤਾ ਨਹੀਂ ਕਿੱਥੋਂ ਕਿੱਥੋਂ ਦੇ ਇਹਦੇ ਪਿੱਛੇ ਸਾਜ਼ਿਸ਼ ਦੇ ਵਿੱਚ ਸ਼ਾਮਲ ਨੇ। ਸਰਕਾਰ ਉਹਨਾਂ ਦੇ ਇਸ਼ਾਰਿਆਂ ਤੇ ਨੱਚ ਰਹੀ ਹੈ। ਇਹਨਾਂ ਨੇ ਬਾਹਰਲੇ ਮੁਲਕਾਂ ਦੀ ਮਸ਼ੀਨਰੀ ਲਿਆ ਕੇ, ਉਹਨਾਂ ਦੀ ਟੈਕਨੋਲੋਜੀ ਲਿਆ ਕੇ ਇੱਥੇ ਫਿੱਟ ਕਰਨੀ ਸੀ। ਉਹਨਾਂ ਦੀਆਂ ਬੇਕਾਰ ਮਸ਼ੀਨਾਂ ਇੱਥੇ ਲਿਆ ਕੇ ਫਿੱਟ ਕਰਕੇ ਸਾਡਾ ਜਿਹੜਾ ਪੈਸਾ ਬਾਹਰਲੇ ਮੁਲਕਾਂ 'ਚ ਲੈ ਕੇ ਜਾਣਾ, ਕਾਰਪੋਰੇਟ ਘਰਾਣਿਆਂ ਨੂੰ ਲੁਟਵਾਉਣਾ। ਅਸਲੀ ਸਾਜ਼ਿਸ਼ ਇਹ ਆ। ਐਵੇਂ ਨਹੀਂ ਸੈਂਟਰ ਗਵਰਨਮੈਂਟ ਦੇ ਉੱਤੇ ਸਬਸਿਡੀਆਂ ਦੇ ਰਹੀ, ਐਵੇਂ ਨਹੀਂ ਪੰਜਾਬ ਗਵਰਨਮੈਂਟ ਦੇ ਉੱਤੇ ਸਬਸਿਡੀਆਂ ਦੇ ਰਹੀ, ਐਵੇਂ ਨਹੀਂ ਕਿਹਾ ਜਾ ਰਿਹਾ ਕਿ ਇਹ ਗ੍ਰੀਨ ਇੰਡਸਟਰੀ ਆ। ਇਹ ਕੋਈ ਗ੍ਰੀਨ ਇੰਡਸਟਰੀ ਨਹੀਂ ਹੈਗੀ। ਜਦੋਂ ਸਿਗਰਟ ਦੀ ਡੱਬੀ ਉੱਤੇ ਇਹ ਲਿਖਿਆ ਜਾਂਦਾ, ਦੋ ਹੱਡੀਆਂ ਬਣਾ ਕੇ ਤੇ ਖੋਪੜੀ ਬਣਾ ਕੇ, ਕਿ cigarette smoking is injurious to health, ਇਹ ਕਿਉਂ ਨਹੀਂ ਲਿਖਿਆ ਜਾਂਦਾ ਕਿ biogas plants, they are injurious to health? ਕਿਉਂਕਿ ਉਹਦੇ ਨਾਲ ਵੀ ਕੈਂਸਰ ਹੁੰਦੀ ਹੈ, ਇਹਦੇ ਨਾਲ ਵੀ ਕੈਂਸਰ ਹੁੰਦੀ ਹੈ। ਜਦੋਂ ਕੈਂਸਰ ਕਰਨ ਵਾਲੀ ਫੈਕਟਰੀ ਨੂੰ ਗ੍ਰੀਨ ਕੈਟੇਗਰੀ 'ਚ ਕਿਹਨੇ ਪਾਇਆ? ਇਹ ਤਾਂ ਔਰੇਂਜ ਕੈਟੇਗਰੀ ਵੀ ਨਹੀਂ, ਇਹ ਤਾਂ ਰੈੱਡ ਕੈਟੇਗਰੀ 'ਚ ਪਾਉਣ ਵਾਲੀ ਇੰਡਸਟਰੀ ਸੀ। ਇਹ ਤਾਂ ਪੰਜਾਬ 'ਚ ਹੋਣੀ ਨਹੀਂ ਚਾਹੀਦੀ। ਅਸੀਂ ਕਹਿੰਦੇ ਅਸੀਂ ਤਰੱਕੀ ਦੇ ਦੁਸ਼ਮਣ ਨਹੀਂ ਹੈਗੇ, ਤਰੱਕੀ ਵਾਸਤੇ ਬਹੁਤ ਕੰਮ ਹੋ ਰਿਹਾ। ਇੱਥੇ ਲਾਗੇ ਕਪੂਰਥਲੇ ਕੋਈ ਇੱਕ ਇੰਸਟੀਚਿਊਟ ਵੀ ਹੈਗਾ, ਉਹਦੇ 'ਚ ਪਰਾਲੀ ਤੋਂ ਪੈਲੇਟ ਵੀ ਬਣ ਰਹੇ ਨੇ। ਕੋਈ ਇਹੋ ਜਿਹੀ ਇੰਡਸਟਰੀ ਲੈ ਕੇ ਆਓ, ਕੋਈ ਵਧੀਆ ਅਲਟਰਨੇਟਿਵ ਲੈ ਕੇ ਆਓ, ਜਿਹਦੇ ਨਾਲ ਕਿਸਾਨਾਂ ਨੂੰ ਵੀ ਫਾਇਦਾ ਹੋਏ, ਉਹਨਾਂ ਦੀ ਆਮਦਨ 'ਚ ਵੀ ਵਾਧਾ ਹੋਏ ਤੇ ਉਹਨਾਂ ਨੂੰ ਜਿਹੜਾ ਇਹ ਕੈਂਸਰ ਦਾ ਕੋਹੜ ਦੇਣ ਜਾ ਰਹੇ ਹੋ ਤੁਸੀਂ, ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਦੇਖੋ, ਜਦੋਂ ਹਾਰਮੋਨ ਖਰਾਬ ਹੋ ਜਾਣਗੇ ਤੇ ਸਾਡੇ ਬੱਚੇ ਬੱਚੇ ਹੀ ਪੈਦਾ ਕਰਨ ਦੇ ਲਾਇਕ ਨਹੀਂ ਰਹਿਣਗੇ ਨਾ, ਸਾਡੀ ਤਾਂ ਨਸਲ ਹੀ ਖਤਮ ਹੋ ਜਾਣੀ ਆ। ਇੱਕ ਪਾਸੇ ਕੈਂਸਰ ਦੇ ਕੋਹੜ ਨਾਲ ਉਹਨਾਂ ਨੂੰ ਮੌਤ ਦੇ ਮੂੰਹ 'ਚ ਧੱਕਾਂਗੇ, ਦੂਜੇ ਪਾਸੇ ਉਹਨਾਂ ਨੂੰ ਉਹ ਬੱਚੇ ਪੈਦਾ ਨਹੀਂ ਕਰ ਸਕਣਗੇ, ਸਾਡੀ ਨਸਲ ਹੀ ਖਤਮ ਹੋ ਜਾਏਗੀ। ਅਸੀਂ ਇਹ ਚੀਜ਼ਾਂ ਨਹੀਂ ਹੋਣ ਦੇਣੀਆਂ। ਇਸ ਕਰਕੇ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਅਗਾਂਹ ਵਧੂ ਲੋਕ, ਸਾਰੀਆਂ ਮਜ਼ਦੂਰ ਜਥੇਬੰਦੀਆਂ, ਸਾਰੀਆਂ ਸ਼ਹਿਰੀ ਏਜੰਸੀਆਂ, ਸ਼ਹਿਰੀ ਜਥੇਬੰਦੀਆਂ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਸਾਡੀ ਅਪੀਲ ਹੈ ਕਿ ਬਾਇਓਗੈਸ ਪਲਾਂਟਾਂ ਦੇ ਖਿਲਾਫ ਜਿਹੜਾ ਪੰਜ ਤਰੀਕ ਨੂੰ ਉੱਥੇ ਧਰਨਾ ਦਿੱਤਾ ਜਾ ਰਿਹਾ ਬੀਜੇ ਦਿੱਲੀ ਹਾਈਵੇ ਤੇ, ਜਾਮ ਕੀਤਾ ਜਾ ਰਿਹਾ ਪੰਜ ਸਤੰਬਰ ਨੂੰ, ਉਹ 'ਚ ਵੱਧ ਚੜ੍ਹ ਕੇ ਆਓ, ਸਾਰੇ ਲੋਕ ਆਉਣ ਤਾਂ ਕਿ ਸਮਾਜ ਸਰਕਾਰ ਨੂੰ ਮੈਸੇਜ ਆਏ ਕਿ ਇਹ ਫੈਕਟਰੀਆਂ ਅਸੀਂ ਪੰਜਾਬ 'ਚ ਤੇ ਨਹੀਂ ਲੱਗਣ ਦੇਣੀਆਂ।
ਕਰੋ ਦਿੱਲੀ ਹਾਈਵੇ ਜਾਮ ਕੀਤਾ ਜੀ।
ਧੰਨਵਾਦ
ਸਰ, ਪਿਛਲੇ ਨਾ ਕਾਫੀ ਸਮੇਂ ਤੋਂ ਇਹ ਫੈਕਟਰੀ ਦਾ ਜਾਂ ਪਲਾਂਟ ਦਾ ਨਾ ਭੋਗਪੁਰ ਸ਼ਹਿਰ 'ਚ ਲੱਗ ਲੱਗਣ ਜਾ ਰਿਹਾ ਵਾ, ਇਹਦਾ ਵਿਰੋਧ ਚੱਲ ਰਿਹਾ ਵਾ ਸਾਰੀਆਂ ਜਥੇਬੰਦੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ, ਪਿੰਡਾਂ ਦੇ ਪਿੰਡਾਂ ਸਰਪੰਚਾਂ ਵੱਲੋਂ।
ਜੀ।
ਸਰ, ਤੁਹਾਡੀ ਵੀਹ ਤਰੀਕ ਨੂੰ ਇੱਕ ਮੀਟਿੰਗ ਹੋਈ ਸੀ ਲੁਧਿਆਣੇ ਦੇ ਵਿੱਚ, ਉਹਦਾ ਕੋਈ ਸਿੱਟਾ ਨਿਕਲ ਪਾਇਆ?
ਦੇਖੋ ਜੀ, ਜਿਹੜੀ ਵੀਹ ਤਰੀਕ ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਸਰਕਾਰ ਨੇ ਪੂਰੇ ਹਿੰਦੁਸਤਾਨ ਤੋਂ, ਦਿੱਲੀ ਤੋਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਔਰ ਇੱਥੇ ਇੱਕ ਪੰਜਾਬ ਦੇ ਵਿੱਚ ਇੱਕ ਇੰਸਟੀਚਿਊਟ ਆ ਸੈਂਟਰ ਗੌਰਮੈਂਟ ਦਾ ਰਿਸਰਚ ਇੰਸਟੀਚਿਊਟ, ਇਹ ਸਾਰੀਆਂ ਟੀਮਾਂ ਦੇ ਕੋਈ ਕੋਈ ਦੋ ਦਰਜਨ, ਯਾਨੀ ਕਿ ਬਾਈ ਚੌਵੀ ਐਕਸਪਰਟ ਲਿਆ ਕੇ ਉੱਥੇ ਬਿਠਾਏ ਸੀਗੇ। ਉਹ ਇਸ ਕਰਕੇ ਬਿਠਾਏ ਗਏ ਸੀਗੇ ਕਿ ਉਹਨਾਂ ਨੂੰ ਲੱਗਿਆ ਕਿ ਜਿਹੜਾ ਕੱਲਾ ਕਾਰਾ ਸਾਇੰਟਿਸਟ ਆ ਰਿਹਾ ਇੱਧਰੋਂ ਸੰਘਰਸ਼ ਕਮੇਟੀ ਵੱਲੋਂ, ਉਹਨੂੰ ਘੇਰ ਕੇ ਤੇ ਅਸੀਂ ਆਪਣੀ ਮਨ ਗੱਲ ਮਨਵਾ ਲਾਂਗੇ। ਹੋਇਆ ਉਲਟਾ, ਉਹ ਜਿਹੜੇ ਸੀਗੇ ਦੋ ਦਰਜਨ ਐਕਸਪਰਟ ਜਿਹੜੇ ਸੀ, ਉਹ ਹਾਰ ਗਏ। ਤੇ ਅਸੀਂ ਇਹ ਕਹਿੰਦੇ ਆ ਕਿ ਅਸੀਂ ਕਿਸੇ ਨੂੰ ਹਰਾਉਣ ਨਹੀਂ ਸੀਗੇ, ਅਸੀਂ ਕਿਸੇ ਨੂੰ ਹਰਾਇਆ ਵੀ ਨਹੀਂ, ਅਸੀਂ ਇਹੋ ਜਿਹਾ ਕੋਈ ਭਾਵ ਵੀ ਨਹੀਂ ਪਾਲਣਾ ਚਾਹੁੰਦੇ। ਪਰ ਸਰਕਾਰ ਜਿਹੜੀ ਸੀ ਨੰਗੀ ਹੋ ਗਈ, ਸਰਕਾਰ ਦਾ ਬੇਪਰਦਾ ਹੋ ਗਈ, ਸਰਕਾਰ ਦਾ ਰਾਜ ਚੱਕਿਆ ਗਿਆ, ਸਰਕਾਰ ਝੂਠ ਬੋਲ ਰਹੀ ਸੀ, ਉਹਦਾ ਝੂਠ ਪਕੜਿਆ ਗਿਆ। ਇਸ ਕਰਕੇ ਜਿਹੜਾ ਪ੍ਰਿੰਸੀਪਲ ਸੈਕਟਰੀ ਆਏ ਸੀ ਵੀ ਕੇ ਸਿੰਘ, ਉਹ ਮੀਟਿੰਗ ਛੱਡ ਕੇ ਭੱਜ ਗਏ। ਔਰ ਅਸੀਂ ਧੰਨਵਾਦ ਕਰਦੇ ਹਾਂ ਯੂਨੀਵਰਸਿਟੀ ਦੇ ਆਨਰੇਬਲ ਵਾਈਸ ਚਾਂਸਲਰ ਗੋਸਲ ਜੀ ਦਾ, ਉਹਨੇ ਵੀ ਸਾਡੀ ਗੱਲ ਦੇ ਵਿੱਚ ਹੀ ਹਾਂ 'ਚ ਹਾਂ ਮਿਲਾਈ। ਔਰ ਜਿਹੜਾ ਉਹਨਾਂ ਦਾ ਪ੍ਰਿੰਸੀਪਲ ਸਾਇੰਟਿਸਟ ਆਏ ਸੀ ਡਾਕਟਰ ਸੂਦ ਸਾਹਿਬ, ਸਰਬਜੀਤ ਸਿੰਘ ਸੂਦ, ਉਹਨਾਂ ਨੇ ਵੀ ਸਾਡੀ ਗੱਲ ਨੂੰ ਹੀ ਸਹੀ ਮੰਨਿਆ। ਸਰਕਾਰ ਬੁਰੀ ਤਰ੍ਹਾਂ ਨੰਗੀ ਹੋ ਗਈ, ਉਸ ਦਿਨ ਹਾਰ ਗਈ। ਇਸ ਕਰਕੇ ਸਿਧਾਂਤਕ ਤੌਰ ਤੇ ਵੀਹ ਤਰੀਕ ਨੂੰ ਸਰਕਾਰ ਇਹ ਮੋਰਚਾ ਹਾਰ ਗਈ ਸੀ। ਹੁਣ ਤਾਂ ਬਸ ਇਹ ਗਿਣਤੀਆਂ ਮਿਣਤੀਆਂ ਨੇ ਕੁਝ ਹਫ਼ਤਿਆਂ ਦੀਆਂ, ਕੁਝ ਮਹੀਨਿਆਂ ਦੀਆਂ, ਜਦੋਂ ਸਰਕਾਰ ਨੇ ਗੋਡੇ ਟੇਕਣੇ ਹੀ ਟੇਕਣੇ ਆ।
ਡਾਕਟਰ ਸਾਹਿਬ, ਇੱਕ ਦੱਸੋ, ਜ਼ਰੂਰੀ ਆ ਕਿ ਜਿਹੜੀ ਸਰਕਾਰ, ਪੰਜਾਬ ਸਰਕਾਰ ਆ, ਪੰਜਾਬ ਸਰਕਾਰ ਦਾ ਇਹਦੇ ਵਿੱਚ ਕਿੰਨਾ ਕੁ ਹੱਥ ਆ ਸੀ ਐਨ ਜੀ ਪਲਾਂਟ?
ਜੀ, ਦੇਖੋ ਜੀ, ਇਹ ਪ੍ਰੋਜੈਕਟ ਹੈਗਾ ਵਾ ਬੇਸਿਕਲੀ ਇੰਟਰਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਪੂਰੀ ਦੁਨੀਆ ਦੇ ਕਾਰਪੋਰੇਟ ਘਰਾਣਿਆਂ ਦਾ ਇਹ ਪ੍ਰੋਜੈਕਟ ਆ। ਸਾਡੀ ਸੈਂਟਰ ਗੌਰਮੈਂਟ ਉਹਨਾਂ ਦੇ ਹੱਥਾਂ 'ਚ ਖੇਡ ਰਹੀ ਆ ਇੱਕ ਕਠਪੁਤਲੀ ਵਾਂਗ, ਔਰ ਉਹ ਪੰਜਾਬ 'ਚ ਲੈ ਕੇ ਆਈ ਆ। ਪੰਜਾਬ ਗੌਰਮੈਂਟ ਨੇ ਇਹਦਾ ਕੋਈ ਗੁਣ ਦੋਸ਼ ਨਹੀਂ ਦੇਖਿਆ। ਪੰਜਾਬ ਗੌਰਮੈਂਟ ਵੀ ਬੇਵਕੂਫਾਂ ਵਾਂਗ ਇਸ ਪ੍ਰੋਜੈਕਟ ਨੂੰ ਲੈ ਕੇ ਅੱਗੇ ਵਧ ਗਈ। ਪੰਜਾਬ ਗੌਰਮੈਂਟ ਨੂੰ ਚਾਹੀਦਾ ਸੀ ਇਹਦਾ ਆਡਿਟ ਲਾਉਂਦੇ। ਅਸੀਂ ਪ੍ਰਿੰਸੀਪਲ ਸੈਕਟਰੀ ਵੀ ਕੇ ਸਿੰਘ ਨੂੰ ਕਿਹਾ ਸੀ ਵੀ ਜੇ ਸਾਰੇ
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਟੀਮ ਦੇ ਪਹਿਲਾਂ ਆਪ ਜੀ ਨੂੰ ਰੂਬਰੂ ਕਰਵਾ ਦੇਵਾਂ ਕਿ ਸਾਡੇ ਕੋਲੇ ਕਿੰਨੇ ਕਿਹੜੇ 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 ਪਿੰਡ ਤੋਂ ਸਾਡੇ ਕੋਲੇ ਇਸ ਟਾਈਮ ਟੀਮਾਂ ਪਹੁੰਚੀਆਂ ਨੇ। ਸਭ ਤੋਂ ਪਹਿਲੇ ਨੰਬਰ ਤੇ ਘੁੰਗਰਾਲੀ ਰਾਜ ਰਾਜਪੂਤਾਂ ਤੋਂ ਆਏ, ਮੇਰੇ ਕੋਲੇ ਉਹਨਾਂ ਦੇ ਨਾਮ ਨਹੀਂ ਹੈਗੇ, ਪਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਸ ਵੇ ਦਰਜਾ ਦਰਜਾ ਸਾਡੇ ਕੋਲੇ ਪਹੁੰਚੇ ਨੇ। ਹੁਣ ਮੈਂ ਇਸ ਟੀਮ ਨੂੰ, ਤੁਹਾਡੇ ਸਾਹਮਣੇ ਬੈਠੀ ਹੋਈ ਟੀਮ ਜੋ ਕਿ ਪਤਵੰਤੇ ਸੱਜਣ ਆਪ ਜੀ ਨੂੰ ਸੁਣਨਾ ਚਾਹੁੰਦੇ ਨੇ, ਮੈਂ ਉਹਨਾਂ ਬਾਰੇ ਆਪ ਜੀ ਨੂੰ, ਆਈ ਹੋਈ ਟੀਮ ਨੂੰ ਜਾਣੂ ਕਰਵਾ ਦੇਵਾਂ।
ਡਿਸਟ੍ਰਿਕਟ ਲੁਧਿਆਣੇ ਦਾ, ਜਿੱਥੇ ਪਲਾਂਟ ਜਦੋਂ ਸ਼ੁਰੂ ਹੋਇਆ ਤਾਂ ਅਸੀਂ ਪਹਿਲਾਂ ਮਾਲਕਾਂ ਨਾਲ ਗੱਲ ਕੀਤੀ, ਪਰ ਮਾਲਕਾਂ ਨੇ ਟਾਲ ਮਟੋਲ ਕੀਤੀ ਤੇ ਇੱਕ ਅਫਵਾਹ ਫੈਲਾਤੀ ਵੀ ਇਹ ਤੌਲੀਏ ਵਾਲੀ ਫੈਕਟਰੀ ਲੱਗ ਰਹੀ ਹੈ। ਕੁਝ ਲੋਕਾਂ ਨੇ ਯਕੀਨ ਕਰ ਲਿਆ, ਕੋਈ ਬੋਰਡ ਨਹੀਂ ਬਾਹਰ ਲਾਇਆ ਸੀ। ਕੁਝ ਦੇਰ ਬਾਅਦ ਸਾਡੇ ਖੋਜੀ ਲੋਕਾਂ ਨੇ ਖੋਜ ਲਿਆ ਵੀ ਇਹ ਤੌਲੀਏ ਵਾਲੀ ਨਹੀਂ, ਸਾਡੀ ਜਾਨ। ਫੈਕਟਰੀ ਮਾਲਕਾਂ ਦੀ ਜਿਹੜੀ ਟੀਮ ਸੀ, ਉਹਨਾਂ ਗੱਲਬਾਤ ਕੀਤੀ, ਪਰ ਉਹ ਸਾਡੀਆਂ ਗੱਲਾਂ ਦਾ ਜਵਾਬ ਦੇਣ ਤੋਂ ਆਨਾਕਾਨੀ ਕਰਨ ਲੱਗੇ ਤੇ ਬਹਾਨੇਬਾਜ਼ੀ ਕਰਨ ਲੱਗੇ। ਉਸ ਤੋਂ ਬਾਅਦ ਜਦੋਂ ਲੜਾਈ ਸ਼ੁਰੂ
ਵੀ ਆਪ ਜੀ ਦੇ ਰੂਬਰੂ ਕਰਵਾਉਣ ਜਾ ਰਹੇ ਹਾਂ। ਘੁੰਗਰਾਲੀ ਰਾਜਪੂਤਾਂ ਨੂੰ ਮੈਂ ਬੇਨਤੀ ਕਰਦਾ ਘੁੰਗਰਾ
ਅਮਨਦੀਪ ਅਮਨਦੀਪ।
ਅਮਨਦੀਪ ਸਿੰਘ ਜੀ ਨੂੰ ਮੈਂ ਬੇਨਤੀ ਕਰਦਾ, ਘੁੰਗਰਾਲੀ ਰਾਜਪੂਤਾਂ ਜਿਨ੍ਹਾਂ ਨੇ ਚੱਲਦੀ ਹੋਈ ਫੈਕਟਰੀ ਬੰਦ ਕਰਵਾਈ ਆ ਮੇਰੇ ਵੀਰੋ, ਉਹਨਾਂ ਨੂੰ ਬੇਨਤੀ ਕਰਨ ਜਾ ਰਹੇ ਹਾਂ ਕਿ ਉਹਨਾਂ ਨੇ ਕਿਸ ਤਰ੍ਹਾਂ ਸੰਘਰਸ਼ ਲੜਿਆ, ਉਹ ਆ ਵੀ ਆਪਣੀ ਜੋ ਵੀ ਉਹਨਾਂ ਦੀ ਪਿੰਡ ਦੀ ਹਾਲਾਤ।
ਡਾਕਟਰ ਸੁਖਦੇਵ ਸਿੰਘ ਜੀ ਨੇ ਜੋ ਵੀ ਗੱਲਬਾਤ ਆ ਫੈਕਟਰੀਆਂ ਬਾਰੇ ਉਹ ਦੱਸ ਦਿੱਤੀ, ਪਰ ਜਿਹੜੀਆਂ ਅਖਾੜੇ, ਭੂੰਦੜੀ ਤੇ ਮੁਸਕਾਬਾਦ ਫੈਕਟਰੀਆਂ ਨੇ ਉਹ ਸਾਰੀ ਅਧੀਨ ਨੇ। ਜਿਹੜੀ ਪ੍ਰੋਸੈਸਿੰਗ ਵਿੱਚ ਫੈਕਟਰੀ ਆ ਉਹ ਸਾਡੇ ਪਿੰਡ ਲੱਗੀ ਆ ਘੁੰਗਰਾਲੀ ਰਾਜਪੂਤਾਂ ਵਿਖੇ, ਦੋ ਸਾਲ ਢਾਈ ਸਾਲ ਤੋਂ ਚੱਲਦੀ ਹੈ। ਇਹ ਫੈਕਟਰੀ ਦਾ ਜੀ ਬਾਰਾਂ ਕਿਲੋਮੀਟਰ ਤੱਕ ਗੰਦੀ ਬਦਬੂ ਦਾ ਪ੍ਰਭਾਵ ਪੈ ਰਿਹਾ ਜੀ, ਬਾਰਾਂ ਪਿੰਡ ਬਾਰਾਂ ਕਿਲੋਮੀਟਰ ਉੱਥੇ ਤੱਕ ਇਹਦੇ ਗੰਦਾ ਮੁਸ਼ਕ ਜਾਂ ਬਦਬੂ ਆਪਾਂ ਇਹਨੂੰ ਕਹਿ ਦਈਏ ਭੈੜੀ ਜਾਂਦੀ ਹੈ ਜੀ। ਸਾਡੇ ਪਿੰਡ ਦਾ ਪਾਣੀ ਵੀ ਖਰਾਬ ਹੋ ਚੁੱਕਿਆ ਵਾ। ਇਹਦੇ ਵਿੱਚੋਂ ਜੋ ਗੈਸਾਂ ਨਿਕਲਦੀਆਂ ਨੇ ਉਸ ਦੇ ਨਾਲ ਸਾਡੇ ਦੋ ਸੌ ਮੀਟਰ ਦੀ ਦੂਰੀ ਤੇ ਸਕੂਲ ਆ ਉੱਥੋਂ, ਉਹ ਵੀ ਬੇਹੋਸ਼।
ਸਰਦਾਰ ਬਲਵਿੰਦਰ ਸਿੰਘ ਜੀ ਭੰਗੂ ਪ੍ਰਧਾਨ ਸਾਹਿਬਾਨ ਨੇ, ਕਮਲਜੀਤ ਸਿੰਘ ਜੀ ਡੱਲੀ ਸਾਹਿਬਾਨ ਨੇ, ਬਾਬਾ ਸੁਰਜੀਤ ਜੀ ਨੇ। ਬਾਬਾ ਸੁਰਜੀਤ ਜੀ ਸਾਡੇ ਕੋਲੇ ਉਹ ਸ਼ਖਸ ਨੇ ਜੋ ਕਿ ਮਰਨ ਵਰਤ ਤੇ ਜਾਣ ਨੂੰ ਤਿਆਰ ਸੀਗੇ ਇਸ ਫੈਕਟਰੀਆਂ ਨੂੰ ਬੰਦ ਕਰਵਾਉਣ ਵਾਸਤੇ ਜੀ। ਟੋਨੀ ਸ਼ਰਮਾ ਜੀ ਨੇ, ਸੰਤੋਸ਼ ਜੀ ਨੇ, ਮਨਿੰਦਰ ਜੀ ਨੇ, ਗੌਰਵ ਟਾਂਡੀ ਜੀ ਨੇ, ਹੈਪੀ ਜੁਲਾਹਾ ਜੀ ਨੇ, ਰਾਜਕੁਮਾਰ ਰਾਜੂ ਜੀ ਨੇ, ਰਾਹੁਲ ਜੀ ਨੇ। ਇਸ ਤੋਂ ਇਲਾਵਾ ਹੋਰ ਵੀ ਸਾਰੇ ਪ੍ਰੈਸ ਮੀਡੀਆ ਸਾਨੂੰ ਇੱਥੇ ਕਵਰ ਕਰਨ ਵਾਸਤੇ ਆਈ ਹੋਈ ਆ, ਜੋ ਕਿ ਇਸ ਟਾਈਮ ਸਾਡੇ ਕੋਲ ਪ੍ਰਾਈਮ ਏਸ਼ੀਆ ਤੋਂ ਵੀ ਉਹਨਾਂ ਨੇ ਸਾਡੇ ਕੋਲ ਸ਼ਾਟ ਮੰਗੇ ਨੇ, ਤਾਂ ਪੀਟੀਸੀ ਪੰਜਾਬੀ ਵਾਲੇ ਵੀ ਸਾਡੇ ਕੋਲੇ ਕਾਫੀ, ਸਰਦਾਰ ਗੁਰਵਿੰਦਰ ਸਿੰਘ ਜੀ ਵੀ ਨੇ ਜੋ ਕਿ ਸਾਨੂੰ ਕਵਰ ਕਰਨ ਵਾਸਤੇ ਆਏ ਹੋਏ ਨੇ। ਇਸ ਦੇ ਨਾਲ ਹੀ ਹੁਣ ਪੂਰੀਆਂ ਸੰਗਤਾਂ ਨੂੰ ਮੈਂ ਸੰਬੋਧਨ ਕਰਨਾ ਕਿ ਆਪ ਜੀ ਨੂੰ ਮੈਂ ਡਾਕਟਰ ਜੀ ਦੇ ਰੂਬਰੂ ਕਰਵਾਉਣ ਜਾ ਰਿਹਾ। ਉਹਨਾਂ ਦੀਆਂ ਗੱਲਾਂ।
ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਆਵਾਜ਼ ਆ ਰਹੀ ਹੈ? ਔਰ ਸੱਚ ਦੇ ਜਿਹੜੀ ਆ ਸੱਚ, ਗੁਰੂਆਂ ਨੇ ਤੇ ਇੱਥੋਂ ਤੱਕ ਕਿਹਾ ਸੀਗਾ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਸੱਚ ਹੀ ਰਹੇਗਾ ਔਰ ਹਮੇਸ਼ਾ ਹਮੇਸ਼ਾ ਵਾਸਤੇ ਸੱਚ ਦੀ ਹੀ ਜਿੱਤ ਹੋਏਗੀ। ਅਸੀਂ ਇਹ ਜਿਹੜਾ ਸੰਘਰਸ਼ ਲੜ ਰਹੇ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ, ਉਹਦੇ ਵਿੱਚ ਕੁਝ ਵੀ ਪਰਸਨਲ ਨਹੀਂ ਸੀ। ਉਹਦੇ ਵਿੱਚ ਅਸੀਂ ਬੜੇ ਹੀ ਪਿਆਰ ਨਾਲ, ਮੁਹੱਬਤ ਨਾਲ, ਬੜੇ ਹੀ ਪੋਜ਼ਿਟਿਵ ਸੋਚ ਲੈ ਕੇ ਗਏ ਸੀਗੇ, ਕਿਉਂਕਿ ਇਸ ਤੋਂ ਪਹਿਲੇ ਇੱਕ ਤਰੀਕ ਨੂੰ ਸਾਡੀ ਮੀਟਿੰਗ ਹੋ ਚੁੱਕੀ ਸੀ ਪ੍ਰਿੰਸੀਪਲ ਸੈਕਟਰੀ ਵੀ ਕੇ ਸਿੰਘ ਨਾਲ ਸੈਕਟਰੀਏਟ ਦੇ ਵਿੱਚ। ਉਸੇ ਹੀ ਮੀਟਿੰਗ ਦੀ ਇਹ ਐਕਸਟੈਂਸ਼ਨ ਸੀਗੀ ਵੀਹ ਤਰੀਕ ਤੱਕ। ਔਰ ਉਹਦੇ ਵਿੱਚ ਮੈਂ ਬੜੇ ਪਿਆਰ ਨਾਲ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਵੀ ਕੇ ਸਿੰਘ ਜੀ, ਤੁਹਾਡੀ ਟੀਮ ਕਮਜ਼ੋਰ ਹੈ। ਦੇਖੋ, ਆਪਾਂ ਇਸ ਦੇਸ਼ ਦੇ ਰਹਿਣ ਵਾਲੇ ਆ ਨਾ, ਤੁਹਾਨੂੰ ਰਮਾਇਣ ਪੜ੍ਹੀ ਹੋਣੀ ਆ ਤੁਸੀਂ। ਰਮਾਇਣ ਦੇ ਵਿੱਚ ਇੱਕ ਪ੍ਰਸੰਗ ਕਿ ਅਸੀਂ ਉਹਨੂੰ ਸੋਚ ਹੀ ਨਹੀਂ ਪਾਉਂਦੇ, ਸਾਡੇ ਸੋਚ ਤੋਂ ਪਰੇ ਦੀਆਂ ਗੱਲਾਂ ਹੁੰਦੀਆਂ। ਤੁਹਾਡੇ ਨਾਲ ਇੱਕ ਝੂਠ ਬੋਲਿਆ ਸਰਕਾਰਾਂ ਨੇ, ਤੁਹਾਡੇ ਨਾਲ ਝੂਠ ਬੋਲਿਆ ਕਿ ਪੰਜਾਬ ਦੇ ਕਿਸਾਨ ਪਰਾਲੀ ਸਾੜਦੇ ਆ, ਉਸ ਪਰਾਲੀ ਦੇ ਨਾਲ ਪੋਲੂਸ਼ਨ ਫੈਲਦਾ ਤੇ ਦਿੱਲੀ ਦੇ ਵਿੱਚ ਧੂੰਆਂ ਹੁੰਦਾ। ਅੱਜ ਤੱਕ ਇੱਕ ਵੀ ਵਿਗਿਆਨਕ, ਦਿੱਲੀ ਦੇ ਵਿੱਚ ਵੀ ਇੱਕ ਪਲਾਂਟ ਲੱਗਾ, ਉੱਥੇ ਗੈਸ ਲੀਕ ਕੀਤੀ, ਸ਼ਿਵ ਕੁਮਾਰ ਨਾਂ ਦਾ ਵੀਹ ਸਾਲਾਂ ਦਾ ਮੁੰਡਾ ਸਪਾਟ ਮਰ ਗਿਆ। ਚਾਰ ਬੰਦੇ ਸੀਰੀਅਸ ਹਾਲਤ ਵਿੱਚ ਹਸਪਤਾਲ 'ਚ ਦਾਖਲ ਕਰਾਏ, ਉਹਨਾਂ ਬਾਰੇ ਮੈਨੂੰ ਜਾਣਕਾਰੀ। ਕਹਿਣ ਦਾ ਮਤਲਬ ਇਹ ਹੈ ਕਿ ਇਹ ਜੋ ਝੂਠ ਸਾਨੂੰ ਵੇਚਦੇ। ਹੁਣ ਦੱਸੋ, ਹੁਣ ਤੁਹਾਨੂੰ ਇੱਕ ਦੂਜੀ ਗੱਲ ਦੇ ਉੱਤੇ ਆਈ, ਅਸੀਂ ਭਰੋਸਾ ਕਰੀਏ ਤੇ।
ਵੱਡਾ ਪਿੰਡ ਆ ਸਾਡੇ ਇਲਾਕੇ ਦਾ, ਉਹਨਾਂ ਨੇ ਆਪਦੀ ਜਥੇਬੰਦੀ ਰਾਹੀਂ ਲੜਾਈਆਂ, ਉਹ ਦਿੱਲੀ ਮੋਰਚਾ ਲੜ ਕੇ ਆਏ ਸੀ, ਇੱਕ ਤਜਰਬਾ ਸੀ। ਜਦੋਂ ਉਹਨਾਂ ਨੇ ਫਿਰ ਸ਼ੁਰੂ ਕੀਤਾ, ਫਿਰ ਉਹਨਾਂ ਨੇ ਧੂੜਾਂ ਪੱਟਤੀਆਂ ਬਾਈ, ਧੂੜਾਂ। ਅੱਜ ਵੀ ਸਾਨੂੰ ਮਾਣ ਆ ਉਸ ਮੋਰਚੇ ਤੇ ਕਿ ਇੱਕ ਕਾਲ ਤੇ ਹਜ਼ਾਰਾਂ ਲੋਕ ਇਕੱਠੇ ਹੋ ਜਾਂਦੇ ਆ। ਉਹ ਜਿਹੜਾ ਫੈਕਟਰੀ ਮਾਲਕ ਆਫਰਿਆ।